ਪਿੰਡਾਂ ਦੇ ਲੋਕ ਸਰਕਾਰ ਦੇ ਨਾਲ ਖੜੇ ਨੇ, ਕੀ ਲੱਗਦਾ Punjab ਨਸ਼ਾ ਮੁਕਤ Punjab ਬਣਦਾ ਜਾ ਰਿਹਾ ਹੈ?
ਇਹ ਯੁੱਧ ਸਰਕਾਰ ਦਾ ਨਹੀਂ, ਹਰ ਇੱਕ ਪਿੰਡ ਦਾ ਯੁੱਧ ਹੈਗਾ ਏ ਤੇ ਲੋਕ ਇਹਦਾ ਪੂਰਾ ਹੁੰਗਾਰਾ ਭਰ ਰਹੇ ਹੈ ਤੇ ਮਾਵਾਂ ਦੇ ਪੁੱਤ ਮਰਨੋਂ ਬਚ ਰਹੇ ਹੈ।
ਠੀਕ ਹੈ।
ਤਕਰੀਬਨ 80% ਤਾਂ ਜੀ ਨਸ਼ੇ ਘਟ ਗਏ Punjab ਦੇ ਵਿੱਚੋਂ ਜੀ। ਬਾਕੀ ਸਾਡੇ ਐਮਐਲਏ ਵੀ ਅਵੇਅਰ ਕਰ ਰਹੇ ਲੋਕਾਂ ਨੂੰ ਜੀ।
ਅਸੀਂ ਐਮਐਲਏ ਸਾਹਿਬ ਦੇ ਨਾਲ ਰਲ ਕੇ ਪਿੰਡ ਪਿੰਡ ਜਾ ਕੇ ਵੀ, ਕੋਈ ਇਹੀ ਪਿੰਡ ਨਹੀਂ ਹੈ ਵੀ ਅਸੀਂ ਆਪਣੇ ਪਿੰਡ ਵਿੱਚ ਵੀ ਸਾਰੇ ਲਾਗਬਾਸ ਦੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਸਾਡੀ ਸਾਰੀ ਟੀਮ ਜਾਂਦੀ ਹੈ। ਚੇਤਾਵਨੀ ਹੈ ਜੀ ਪੂਰੀ, ਅਸੀਂ ਨਸ਼ਾ ਤਸਕਰ ਹੋਵੇ ਕੋਈ ਵੀ ਹੋਵੇ, ਚਾਹੇ ਨਸ਼ਾ ਵੇਚਣ ਵਾਲੇ ਹੈਗਾ ਚਾਹੇ ਕੋਈ ਨਸ਼ਾ ਤਸਕਰ ਹੈ, ਉਹਨੂੰ ਅਸੀਂ ਪਿੰਡ 'ਚ ਨਾ ਵੜਨ ਦਿੰਦੇ ਹਾਂ, ਨਾ ਅਸੀਂ ਨਸ਼ਾ ਕਿਸੇ ਨੂੰ ਕਰਨ ਦਿੰਦੇ ਹੈਗੇ। 80% ਤੋਂ ਵੱਧ ਸਾਡੇ ਪਿੰਡ ਵਿੱਚ ਨਸ਼ਾ ਖਤਮ ਹੋ ਗਿਆ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਘਰ ਘਰ ਪਹੁੰਚੀ ਹੈ। ਪਿੰਡਾਂ ਦੇ ਲੋਕ ਸਹੁੰ ਖਾ ਚੁੱਕੇ ਨੇ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਰਹਿਣ ਦੇਵਾਂਗੇ, ਜੋ ਨਸ਼ਾ ਕਰਦੇ ਨੇ ਉਹਨਾਂ ਨੂੰ ਚੰਗੇ ਪਾਸੇ ਲਾਇਆ ਜਾਊਗਾ। ਤਾਂ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਲਗਾਤਾਰ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਸਰਕਾਰ ਦਾ ਸਹਿਯੋਗ ਕਰਨ। ਤਾਂ ਅਸੀਂ ਮੋਹਾਲੀ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡ ਮੋਲੀ ਬੈਦਵਾਨ ਦੇ ਵਿੱਚ ਮੌਜੂਦ ਹਾਂ। ਭਰਵਾਂ ਇਕੱਠ ਜਿਹੜਾ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ। ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਸਰਕਾਰ ਨੇ ਵੱਡੇ ਪੱਧਰ ਤੇ ਮੁਹਿੰਮ ਸ਼ੁਰੂ ਕੀਤੀ ਆ ਤੇ ਹੁਣ ਪਿੰਡਾਂ ਦੇ ਲੋਕ ਸਰਕਾਰ ਦੇ ਨਾਲ ਖੜੇ ਨੇ, ਕੀ ਲੱਗਦਾ Punjab ਨਸ਼ਾ ਮੁਕਤ Punjab ਬਣਦਾ ਜਾ ਰਿਹਾ?
ਬਹੁਤ ਵਧੀਆ ਸੋਚ ਹੈ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਹੜੀ ਪਿੰਡ ਪਿੰਡ, ਕੱਲੇ ਕੱਲੇ ਪਿੰਡ ਨਸ਼ਿਆਂ ਵਿਰੁੱਧ ਯੁੱਧ ਦੀ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ, ਉਹ ਕਾਮਯਾਬੀ ਹੋ ਰਹੀ ਹੈ। ਅੱਜ ਤੱਕ ਇਹੋ ਜਿਹੀ ਕਿਸੇ ਨੇ ਮੁਹਿੰਮ ਚਲਾਈ ਨਹੀਂ ਹੈਗੀ ਤੇ ਪਿੰਡਾਂ ਦੇ ਲੋਕ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇ ਰਹੇ ਹੈ। ਹੁਣ ਤੁਸੀਂ ਦੇਖ ਲਓ, ਹੋਰ ਪਿੰਡਾਂ 'ਚ ਵੀ ਇਕੱਠ ਹੈ, ਆਪਣਾ ਵੀ ਸਾਰਾ ਪਿੰਡ ਇਸ ਯੁੱਧ 'ਚ ਆ ਕੇ ਖੜ੍ਹਿਆ। ਇਹ ਯੁੱਧ ਸਰਕਾਰ ਦਾ ਨਹੀਂ, ਹਰ ਇੱਕ ਪਿੰਡ ਦਾ ਯੁੱਧ ਹੈਗਾ ਏ ਤੇ ਲੋਕ ਇਹਦਾ ਪੂਰਾ ਹੁੰਗਾਰਾ ਭਰ ਰਹੇ ਹੈ ਤੇ ਮਾਵਾਂ ਦੇ ਪੁੱਤ ਮਰਨੋਂ ਬਚ ਰਹੇ ਹੈ ਤੇ ਨਸ਼ਿਆਂ ਵਾਲੇ ਇੱਥੋਂ ਘਟਦੇ ਜਾ ਰਹੇ ਨੇ ਜੀ। ਬਹੁਤ ਸਖਤਾਈ ਹੈ, ਇਹ ਬਹੁਤ ਵਧੀਆ ਕੰਮ ਕੀਤਾ ਲੋਕਾਂ ਨੇ, ਜਿਵੇਂ ਘਰ ਢਾਹ ਦੇ, ਪੂਰਾ ਖੌਫ ਹੈ ਅੱਜ ਦੇ ਟਾਈਮ 'ਚ, ਸਰਕਾਰ ਦਾ ਡਰ ਹੈ ਜਿਹੜੇ ਨਸ਼ੇ ਕਰ ਰਹੇ ਨੇ, ਵੇਚ ਰਹੇ ਨੇ ਉਹਨਾਂ ਨੂੰ।
ਠੀਕ ਹੈ। ਜਿਵੇਂ ਹੁਣ ਸਾਰੇ ਪਿੰਡ ਇਕੱਠੇ ਹੋ ਕੇ ਸਹੁੰ ਖਾ ਰਹੇ ਨੇ ਵੀ ਅਸੀਂ ਤਾਂ ਹੁਣ ਆਪਣੇ ਪਿੰਡ 'ਚ ਵੀ ਨਸ਼ਾ ਨਹੀਂ ਰਹਿਣ ਦੇਣਾ, ਲੱਗਦਾ ਵੀ ਜਿਹੜੀ ਲਹਿਰ ਹੈ, ਜਦੋਂ ਲਹਿਰ ਘਰ ਘਰ 'ਚ ਚੱਲ ਜੇ ਤਾਂ ਫਿਰ ਜਿਹੜੇ ਮਿਸ਼ਨ ਨੂੰ ਸਰਕਾਰ ਲੈ ਕੇ ਚੱਲਦੀਆਂ ਨੇ ਉਹ ਮਿਸ਼ਨ ਪੂਰੇ ਹੁੰਦੇ ਨੇ, ਕਾਮਯਾਬ ਹੁੰਦੇ ਨੇ।
ਇਹ ਆਪਾਂ ਗੱਲ ਕਰਕੇ ਹੀ ਹਟੇ ਹਾਂ ਜੀ ਹੁਣ ਵੀ, ਕਿਉਂਕਿ ਇਹ ਯੁੱਧ ਸਰਕਾਰ ਦਾ ਨਹੀਂ, ਜੇ ਇਹਨੂੰ ਹਰ ਇੱਕ ਬੰਦਾ ਆਪਣੀ ਲੜਾਈ ਸਮਝ ਕੇ ਲੜੂਗਾ ਪਿੰਡ ਵਾਸਤੇ, ਇਹ ਨਾ ਸੋਚੋ ਵੀ ਫਲਾਣੇ ਦਾ ਮੁੰਡਾ ਲੱਗਿਆ, ਉਹਦਾ ਲੱਗਿਆ ਹੋਇਆ, ਇਹ ਅੱਗ ਕੱਲ੍ਹ ਨੂੰ ਆਪਣੇ ਘਰ 'ਚ ਵੀ ਵੜ ਸਕਦੀ ਹੈ। ਤਾਂ ਇਸ ਨੂੰ ਹਰ ਇੱਕ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਤੇ ਲੋਕ ਕਰ ਵੀ ਰਹੇ ਨੇ। ਪੂਰਾ ਡਟ ਕੇ ਵਿਰੋਧ ਚੱਲ ਰਿਹਾ ਜੀ ਇਹਨਾਂ ਚੀਜ਼ਾਂ ਦਾ। ਤੇ ਇੱਕ ਵਧੀਆ ਸੋਚ ਸੀਗੀ ਮਾਨ ਸਾਹਿਬ ਦੀ ਤੇ ਮਾਨ ਸਾਹਿਬ ਦੇ ਨਾਲ ਖੜੇ ਆ ਤੇ ਇਹਦਾ ਵਿਰੋਧ ਕਰ ਰਹੇ ਹਾਂ ਤੇ ਕਰਦੇ ਰਵਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਜੀ, ਯੁੱਧ ਨਸ਼ਿਆਂ ਵਿਰੁੱਧ ਹੁਣ ਘਰਾਂ ਤੱਕ ਪਹੁੰਚ ਗਈ ਇਹ ਮੁਹਿੰਮ, ਲੱਗਦਾ ਵੀ ਹੁਣ ਉਹ ਕਲੰਕ ਧੋਤਾ ਜਾਣਾ ਜਿਹੜਾ ਕਿਹਾ ਜਾਂਦਾ ਸੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵੀ ਵਗਣ ਲੱਗ ਪਿਆ?
ਬਿਲਕੁਲ ਜੀ ਬਿਲਕੁਲ, ਹੁਣ ਬਹੁਤ ਤਕਰੀਬਨ 80% ਤਾਂ ਜੀ ਨਸ਼ੇ ਘਟ ਗਏ ਪੰਜਾਬ ਦੇ ਵਿੱਚੋਂ ਜੀ। ਬਾਕੀ ਸਾਡੇ ਐਮਐਲਏ ਵੀ ਅਵੇਅਰ ਕਰ ਰਹੇ ਲੋਕਾਂ ਨੂੰ ਜੀ, ਬਿਲਕੁਲ ਪੰਜਾਬ ਪੁਲਿਸ ਵੀ ਕਰ ਰਹੀ ਹੈ। ਜਿਹੜੇ ਆਪਣਾ ਵੇਚਣੇ ਵਾਲੇ ਆ ਉਹ ਜੇਲ੍ਹਾਂ ਦੇ ਵਿੱਚ ਡੱਕਦੇ, ਜਿਹੜੇ ਨਸ਼ਾ ਕਰਦੇ ਆ ਮਾੜਾ ਮੋਟਾ ਉਹਨਾਂ ਨੂੰ ਸੈਂਟਰ 'ਚ ਦਾਖਲ ਕਰਾ ਰਹੇ ਆ ਜੀ, ਉਹਨਾਂ ਨੂੰ ਦਵਾਈ ਦੀ ਬੂਟੀ ਮਿਲ ਰਹੀ ਹੈ ਜੀ। ਹਾਂਜੀ ਹਾਂਜੀ।
ਤੇ ਅੱਜ ਦਾ ਇਕੱਠ ਦੇਖ ਕੇ ਕੀ ਲੱਗਦਾ ਵੀ ਲੋਕ ਸੱਚੀਓ ਮਨ ਬਣਾ ਚੁੱਕੇ ਨੇ, ਕਸਮ ਵੀ ਖਾ ਲਈ ਵੀ ਅਸੀਂ ਤਾਂ ਹੁਣ ਨਸ਼ਾ ਰਹਿਣ ਨਹੀਂ ਦੇਣਾ ਪਿੰਡ 'ਚ?
ਸਾਡਾ ਤਾਂ ਜੀ ਸਾਰਾ ਪਿੰਡੇ ਬਿਲਕੁਲ ਸਾਥ ਦੇ ਰਿਹਾ ਜੀ, ਨਸ਼ਿਆਂ ਦੇ ਖਿਲਾਫ ਹੈ ਪਿੰਡ ਵਾਲੇ ਸਾਰੇ ਜੀ, ਸਾਰਾ ਪਿੰਡ ਗੈਲ ਹੈਲਪ ਕਰ ਰਿਹਾ ਜੀ। ਵੀ ਇਹ ਨਸ਼ੇ ਬਿਲਕੁਲ ਸਾਡੇ ਬਿਲਕੁਲ ਬੰਦੇ ਹੋ ਚਲੇ ਜੀ। ਮਾੜੇ ਮੋਟੇ ਆ ਜਿਹੜੇ ਉਹ ਦਾਖਲ ਕਰਾਏ ਵੇ ਆ, ਜਿਹੜੇ ਨਸ਼ਾ ਕਰਨ ਵਾਲੇ ਆ ਉਹ ਸੈਂਟਰ ਦੇ ਵਿੱਚ ਦਾਖਲ ਕਰਾਏ ਵੇ ਆ। ਬਿਲਕੁਲ ਹੁਣ ਬੰਦ ਹੈ ਜੀ ਨਸ਼ਾ ਪਿੰਡ 'ਚ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਵਿੰਦਰ ਸਿੰਘ ਪੰਚ ਹੈ ਜੀ।
ਹਰਵਿੰਦਰ ਜੀ, ਕਿਵੇਂ ਦੇਖਦੇ ਹੋ ਹੁਣ ਪਿੰਡਾਂ ਦੇ ਵਿੱਚ ਮੁਹਿੰਮਾਂ ਚੱਲ ਪਈਆਂ, ਮਤਲਬ ਲਹਿਰ ਪੈਦਾ ਹੋ ਗਈ, ਬੱਚੇ ਬੈਠੇ ਆ ਯੁੱਧ ਨਸ਼ਾ ਵਿਰੁੱਧ ਦੇ ਬੈਨਰ ਲੈ ਕੇ, ਵੱਡੀ ਗਿਣਤੀ 'ਚ ਯੂਥ ਆਇਆ ਪਿਆ, ਵੀ ਲੱਗਦਾ ਵੀ ਮਾਨ ਸਾਹਿਬ ਦੀ ਜੋ ਸੋਚ ਸੀ ਉਹ ਘਰ ਘਰ ਪਹੁੰਚ ਗਈ ਹੁਣ?
ਹਾਂਜੀ, ਉਹ ਘਰ ਘਰ ਪਹੁੰਚਦੀ ਹੈ। ਸਾਡੇ ਪਿੰਡ ਵਿੱਚ ਜੀ ਅਸੀਂ ਨਸ਼ਾ 80% ਖਤਮ ਕਰਦੇ ਹਾਂ। ਸਾਡੀ ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਹੈਗੀ, ਇਹ ਪੂਰੀ ਨਸ਼ੇ ਦੇ ਵਿਰੁੱਧ ਹੈਗੀ। ਅਸੀਂ ਐਮਐਲਏ ਸਾਹਿਬ ਦੇ ਨਾਲ ਰਲ ਕੇ ਪਿੰਡ ਪਿੰਡ ਜਾ ਕੇ ਵੀ, ਕੋਈ ਇਹੀ ਪਿੰਡ ਨਹੀਂ ਹੈ ਵੀ ਅਸੀਂ ਆਪਣੇ ਪਿੰਡ ਵਿੱਚ ਵੀ ਸਾਰੇ ਲਾਗਬਾਸ ਦੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਸਾਡੀ ਸਾਰੀ ਟੀਮ ਜਾਂਦੀ ਹੈਗੀ।
ਮਤਲਬ ਏਕਾ ਕਰ ਲਿਆ ਵੀ ਚੇਤਾਵਨੀ ਕਰਤੀ ਤੁਸੀਂ ਵੀ ਜਾਰੀ ਵੀ ਵੜ ਨਾ ਜਾਇਓ ਨਸ਼ਾ ਲੈ ਕੇ।
ਨਾ, ਨਾ, ਸਾਡੇ ਚੇਤਾਵਨੀ ਹੈ ਜੀ ਪੂਰੀ। ਅਸੀਂ ਨਸ਼ਾ ਤਸਕਰ ਹੋਵੇ, ਕੋਈ ਵੀ ਹੋਵੇ, ਚਾਹੇ ਨਸ਼ਾ ਵੇਚਣ ਵਾਲੇ ਹੈਗਾ, ਚਾਹੇ ਕੋਈ ਨਸ਼ਾ ਤਸਕਰ ਹੈ, ਉਹਨੂੰ ਅਸੀਂ ਪਿੰਡ 'ਚ ਨਾ ਵੜਨ ਦਿੰਦੇ ਹਾਂ, ਨਾ ਅਸੀਂ ਨਸ਼ਾ ਕਿਸੇ ਨੂੰ ਕਰਨ ਦਿੰਦੇ ਹੈਗੇ। 80% ਤੋਂ ਵੱਧ ਸਾਡੇ ਪਿੰਡ ਵਿੱਚ ਨਸ਼ਾ ਖਤਮ ਹੋ ਗਿਆ। ਸਾਡੀ ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਹੈ, ਗੁਰਸੇਵਕ ਸਿੰਘ ਸਰਪੰਚ ਹੋ ਗਏ, ਭੁਪਿੰਦਰ ਸਿੰਘ ਜੀ ਪੰਚ ਹੋ ਗਏ, ਆਪਣਾ ਜੀ ਅਮਰਜੀਤ ਸਿੰਘ ਜੀ ਪੰਚ ਹੋ ਗਏ, ਅਵਤਾਰ ਸਿੰਘ ਜੀ ਪੰਚ ਹੋ ਗਏ, ਸਾਰੇ ਅਸੀਂ ਰਲ ਕੇ ਸਾਡੀ ਇੱਕ ਟੀਮ ਹੈ ਜੀ। ਅਸੀਂ ਸਭ ਦਾ ਸਹਿਯੋਗ ਦੇ ਕੇ ਇਕੱਲੀ ਇਕੱਲੀ ਵਾਰਡ 'ਚ, ਕੋਈ ਸਾਡਾ ਇਹੋ ਜਿਹਾ ਕੰਮ ਨਹੀਂ ਹੈ ਵੀ ਕੋਈ ਮੈਂ ਆਪਣੀ ਵਾਰਡ 'ਚ ਘੁੰਮਦਾ ਇੱਦਾਂ ਦਾ। ਅਸੀਂ ਸਾਰੇ ਦੀ ਵਾਰਡਾਂ ਵਿੱਚ ਘੁੰਮ ਘੁੰਮ ਕੇ ਕੱਢ ਕੱਢ ਕੇ ਘਰ 'ਚੋਂ ਮੁੰਡੇ ਲਿਜਾ ਕੇ 66 ਸੈਕਟਰ ਰਹਿਲਵੇਰੀ ਸੈਂਟਰ ਵਿੱਚ ਦਾਖਲ ਕਰਾ ਰਹੇ ਹੈਗੇ। ਸਾਡੀ ਇਹ ਸਾਰੀ ਟੀਮ ਹੈ, ਜਿੰਨੀ ਵੀ ਸਮੁੱਚੀ ਟੀਮ ਹੈਗੀ, ਸਾਡਾ ਸਾਥ ਦਿੰਦੀ ਹੈ। ਸਾਡੇ ਸਰਪੰਚ ਸਾਹਿਬ ਸਾਡਾ ਬਹੁਤ ਸਾਥ ਦਿੰਦੇ ਹੈਗੇ। ਇਹ ਇੰਨੇ ਖਿਲਾਫ ਹੈ ਨਸ਼ਿਆਂ ਦੇ, ਇੱਕ ਪਿੰਡ ਦੀ ਸਾਫ ਸਫਾਈ, ਜਿੱਦਾਂ ਕਿ ਹੁਣ ਪਿੰਡ ਦੇ ਨਸ਼ੇ ਦੇ ਖਿਲਾਫ ਇਹਨਾਂ ਨੇ ਬਸ ਕੰਮ ਪੂਰਾ ਕਰ ਰਹੇ ਵਧੀਆ। ਹਾਂਜੀ।
ਤਾਂ ਨੌਜਵਾਨ ਨੇ ਜਿਹੜੇ ਸਾਰੇ ਖੜੇ ਨੇ, ਯੂਥ ਖੜਾ ਹੈ, ਗੱਲਬਾਤ ਵੀਰ ਜੀ ਨਾਲ ਕਰ ਲੈਂਦੇ ਹਾਂ। ਵੀਰ ਜੀ, ਵੱਡੀ ਮੁਹਿੰਮ ਛੇੜੀ ਗਈ ਸੀ, ਪਹਿਲਾਂ ਵਿਰੋਧੀ ਪਾਰਟੀਆਂ ਮਜ਼ਾਕ ਕਰਦੀਆਂ ਸੀ ਵੀ ਇਹ ਮੁਹਿੰਮ ਚਲਾ ਕੇ ਲੋਕਾਂ ਦਾ ਟਾਈਮ ਖਰਾਬ ਕੀਤਾ ਜਾ ਰਿਹਾ, ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ, ਪਰ ਲੱਗਦਾ ਵੀ ਜਿਹੜੀ ਇਹ ਮੁਹਿੰਮ ਚਲਾਈ ਸੀ ਨਸ਼ਾ ਮੁਕਤੀ ਯਾਤਰਾ, ਵਾਕਈ ਸੱਚੀ ਮੁੱਚੀ ਹੁਣ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਦਾ ਜਾ ਰਿਹਾ।
ਦੇਖੋ, ਆਪਾਂ ਸਰਕਾਰ ਦੇ ਨਾਲ ਹੈ। ਜੇ ਵਧੀਆ ਗੱਲ ਹੈ, ਜੇ ਨਸ਼ਾ ਦੂਰ ਹੁੰਦਾ ਹੈ ਸਰਕਾਰ ਦੀ ਮੁਹਿੰਮ ਨਾਲ ਤਾਂ ਆਪਾਂ ਪੂਰਾ ਸਾਥ ਦਿੰਦੇ ਹਾਂ। ਸਾਡੇ ਸਰਪੰਚ ਸਾਹਿਬ ਵੀ ਪਹਿਲਾਂ ਕਬੱਡੀ ਦੇ ਪਲੇਅਰ ਰਹੇ ਆ ਜੀ, ਬਹੁਤ ਵਧੀਆ, ਇਹ ਤਾਂ ਸ਼ੁਰੂ ਤੋਂ ਹੀ ਮਤਲਬ ਸਪੋਰਟਸ ਵਾਲੇ ਪਾਸੇ ਆ ਜੀ, ਆਪਾਂ ਵੀ ਇਹਨਾਂ ਦੇ ਨਾਲ ਹੀ ਆ ਜੀ। ਮਤਲਬ ਵਧੀਆ ਉਪਰਾਲਾ ਹੈ, ਚਲੋ ਜੇ ਸਰਕਾਰ ਦੇ ਆਪਾਂ ਪੂਰਾ ਸਾਥ ਦਿੰਦੇ ਆ ਜੀ ਇਹਦਾ ਮੁਹਿੰਮ ਦਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜੀ, ਪਿੰਡ ਦੇ ਵਿੱਚ ਵੱਡਾ ਇਕੱਠ ਕਰਤਾ ਅੱਜ, ਇਹ ਨਸ਼ਾ ਤਸਕਰਾਂ ਨੂੰ ਚੇਤਾਵਨੀ ਚਲੀ ਗਈ ਵੀ ਇਹ ਪਿੰਡ 'ਚ ਨਸ਼ਾ ਨਾ ਲੈ ਕੇ ਆ ਜਿਓ?
ਹਾਂਜੀ ਹਾਂਜੀ, ਚਲੀ ਗਈ ਜੀ। ਹਾਂਜੀ, ਅਸੀਂ ਤਸਕਰਾਂ ਨੂੰ, ਨਸ਼ੇ ਵਾਲਿਆਂ ਨੂੰ, ਸਾਰਿਆਂ ਨੂੰ ਕਹਿੰਦੇ ਹਾਂ ਵੀ ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਾ ਅਸੀਂ ਵਿਕਣ ਦੇਣਾ, ਨਾ ਅਸੀਂ ਵਿਕਣ ਦੇਵਾਂਗੇ, ਨਾ ਅਸੀਂ ਨਸ਼ਾ ਕਰਨ ਵਾਲਿਆਂ ਨੂੰ ਬਖਸ਼ਾਂਗੇ। ਜੇ ਕੋਈ ਕੋਰਟ ਦੇ ਵਿੱਚ ਵੀ ਸਾਨੂੰ ਕੋਈ ਜ਼ਮਾਨਤ ਬਾਰੇ ਲੈ ਗਏ, ਅਸੀਂ ਉਹ ਜ਼ਮਾਨਤ ਵੀ ਤਸਦੀਕ ਨਹੀਂ ਕਰਨੀ ਹੈ। ਨਸ਼ੇ ਦੇ ਵਿਰੁੱਧ ਅਸੀਂ ਇੰਨੇ ਖਿਲਾਫ ਨੇ।
ਠੀਕ ਹੈ ਜੀ। ਹਾਂ, ਕੀ ਨਾਮ ਹੈ ਵੀਰ ਜੀ?
ਤਾਰ ਸਿੰਘ ਪੰਚ ਜੀ।
ਪੰਚ ਸਾਹਿਬ, ਨਸ਼ਿਆਂ ਨੂੰ ਲੈ ਕੇ ਮੁਹਿੰਮ ਚਲਾ ਰਹੀ ਹੈ ਸਰਕਾਰ, ਤੁਹਾਡੇ ਪਿੰਡ 'ਚ ਪਹੁੰਚੇ ਨੇ ਅੱਜ ਵਿਧਾਇਕ ਸਾਹਿਬ, ਕੀ ਮੈਸੇਜ ਹੈ ਤੁਹਾਡਾ ਨਸ਼ਿਆਂ ਨੂੰ ਲੈ ਕੇ?
ਸਾਨੂੰ ਸਾਰਾ ਪਿੰਡ ਸਹਿਯੋਗ ਦੇ ਰਿਹਾ। ਦੇਖੋ ਜੀ, ਪੂਰੀ ਮਿਹਨਤ ਕਰੀ, ਐਮਐਲਏ ਸਾਹਿਬ ਆਏ ਵੇ ਤੇ ਪੂਰਾ ਸਹਿਯੋਗ ਪਿੰਡ ਕੇ ਜਿੰਨੇ ਵੀ ਹੈ, ਕੋਈ ਆਪਣਾ ਬਰਾਬਰ ਸਭ ਨੇ ਏਕਤਾ ਕਰਕੇ ਨਸ਼ੇ ਕੀ ਸਹੁੰ ਖਾਈ ਹੈ, ਨਸ਼ਾ ਚ ਬੰਦ ਕਰਾ ਕੇ ਛੱਡੂਗੇ। ਜਿਹੜਾ ਵੀ ਰਹਿ ਗਿਆ ਬੱਚਾ ਸਮਝਾਉਂਗੇ, ਨਸ਼ਾ ਮੈਂ ਗੇਰੂੰਗੇ, ਜਿਹੜੇ ਬੱਚੇ ਨਸ਼ੇ ਕਰਨੇ ਵਾਲੇ ਹੈ ਸਭ ਨੂੰ ਛਡਾ ਕੇ ਹਟੂੰਗੇ।
ਹਾਂ, ਤਾਂ ਪਿੰਡ ਮੌਲੀ ਬੈਦਵਾਨ ਦੇ ਵਿੱਚ ਅਸੀਂ ਪਹੁੰਚੇ ਸੀ, ਜਿੱਥੇ ਵਿਧਾਇਕ ਕੁਲਵੰਤ ਸਿੰਘ ਜੀ ਨੇ ਪਹੁੰਚ ਕੇ ਪਿੰਡ ਵਾਸੀਆਂ ਨੂੰ ਇੱਕ ਸਹੁੰ ਚੁਕਵਾਈ ਹੈ ਕਿ ਉਹਨਾਂ ਦੇ ਪਿੰਡ 'ਚ ਕੋਈ ਵੀ ਨਸ਼ਾ ਨਹੀਂ ਵੇਚੇਗਾ। ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਜ਼ਮਾਨਤ ਨਹੀਂ ਦਿੱਤੀ ਜਾਵੇਗੀ। ਨਾਲ ਹੀ ਜੋ ਯੂਥ ਆ ਜਿਹੜਾ ਨਸ਼ਿਆਂ ਦੇ ਵਿੱਚ ਫਸਦਾ ਜਾ ਰਿਹਾ ਸੀ, ਉਹਨਾਂ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਚੰਗੇ ਪਾਸੇ ਲਾਇਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ 139 ਦਿਨਾਂ ਦੇ ਵਿੱਚ ਵੱਡੇ ਮਗਰਮੱਛ ਨੇ ਜਿਹੜੇ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਨੇ, ਉੱਥੇ ਹੀ ਨਸ਼ਾ ਵੇਚ ਕੇ ਜੋ ਪੈਸੇ ਕਮਾਏ ਗਏ ਨੇ ਨਸ਼ਾ ਤਸਕਰਾਂ ਵੱਲੋਂ, ਕਾਲੀ ਕਮਾਈ ਕਹਿ ਸਕਦੇ ਹਾਂ, ਉਸ ਦੇ ਨਾਲ ਜੋ ਜਾਇਦਾਦ ਬਣਾਈ ਗਈ ਉਸ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਤੇ ਇਹ ਮੁਹਿੰਮ ਆ ਜਿਹੜੀ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ ਤਾਂ ਦੂਜੇ ਪਾਸੇ ਤਮਾਮ ਮੰਤਰੀ, ਵਿਧਾਇਕ ਪਿੰਡਾਂ ਦੇ ਵਿੱਚ ਜਾ ਕੇ ਇਸ ਲਹਿਰ ਨੂੰ ਹੋਰ ਵੀ ਪ੍ਰਫੁੱਲਤ ਕਰ ਰਹੇ ਨੇ ਤੇ ਬਹੁਤ ਜਲਦ ਪੰਜਾਬ ਆ ਜਿਹੜਾ ਨਸ਼ਾ ਮੁਕਤ ਪੰਜਾਬ ਬਣ ਜਾਊਗਾ ਤੇ ਜੋ ਵੀ ਛੇਵਾਂ ਦਰਿਆ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗਦਾ ਸੀ, ਉਹ ਖਤਮ ਹੋ ਰਿਹਾ ਤੇ ਰੰਗਲਾ ਪੰਜਾਬ ਬਣਦਾ ਨਜ਼ਰ ਆ ਰਿਹਾ। ਤੇ ਇਹੀ ਸੰਦੇਸ਼ ਆ ਜਿਹੜਾ ਆਮ ਆਦਮੀ ਪਾਰਟੀ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੈ ਕੇ ਪਹੁੰਚਦੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤਜਿੰਦਰ ਚੰਦੀ, the unmute, Mohali.